ਅਸੀਂ ਤਿੰਨ ਸਾਲਾਂ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜੋ ਪੰਜਾਬ 'ਚ ਪਹਿਲੀ ਵਾਰੀ ਆਈ ਸੀ, ਅਸੀਂ ਉਸ ਨੂੰ ਲੈ ਕੇ ਆਪਣੀ ਗੱਲ ਕਰਾਂਗੇ। ਅਸੀਂ ਲੋਕਾਂ ਦੇ ਵਿੱਚ ਜੋ ਬੇਸਿਕ ਸਹੂਲਤਾਂ, ਖਾਸ ਮੈਂ malout ਹਲਕੇ ਦੀ ਗੱਲ ਕਰਾਂ, ਅਸੀਂ ਪਾਣੀ ਦੀ ਲੜਾਈ ਲੜੀ ਆ। ਅਸੀਂ ਲੋਕਾਂ ਨੂੰ ਜਿਹੜੀ ਬਿਜਲੀ ਫ੍ਰੀ ਕਰਨ ਦੀ ਗੱਲ ਕਰਦੇ ਹਾਂ, ਅਸੀਂ ਉਹ ਲੜਾਈ ਵੀ ਲੜੀ ਔਰ ਬਿਜਲੀ ਫ੍ਰੀ ਵੀ ਕੀਤੀ ਹੈ। ਸਕੂਲਾਂ ਨੂੰ ਅਪਗ੍ਰੇਡ ਕੀਤਾ। ਸਕੂਲਾਂ ਦੇ ਤੁਸੀਂ ਦੇਖੇ ਹੋਣੇ ਪਿਛਲੇ ਮਹੀਨਿਆਂ ਦੇ ਵਿੱਚ ਅਸੀਂ ਕਿੰਨੇ ਉਦਘਾਟਨ ਕੀਤੇ ਆ ਨਵੇਂ ਬਣੇ ਕਮਰਿਆਂ ਦੇ। ਔਰ ਇਹ ਸਾਰਾ ਕੁਝ ਐਜੂਕੇਸ਼ਨ, ਹੈਲਥ ਤਾਂ ਇੱਕ ਪਾਸੇ, ਅਸੀਂ ਜਿਹੜੇ ਪਿੰਡਾਂ ਦੇ ਬੇਸਿਕ ਜੋ ਸਹੂਲਤਾਂ ਸੀ ਉਹਨਾਂ ਲਈ ਜਿਹੜਾ ਲੜਾਈ ਲਈ ਹੈ, ਹਰ ਹਰ ਪਿੰਡ ਦੇ ਵਿੱਚ ਜੋ ਕੰਮ ਹੋਏ ਆ ਉਹ ਅਸੀਂ ਸਾਹਮਣੇ ਲੈ। ਮੇਰਾ ਪਹਿਲਾਂ ਵੀ ਇਹੀ ਦਾਅਵਾ ਰਿਹਾ ਕਿ ਅਸੀਂ ਸਰਪੰਚੀ ਦੇ ਵਿੱਚ ਵੀ ਧੱਕੇਸ਼ਾਹੀ ਨਹੀਂ ਕੀਤੀ ਔਰ malout ਦੇ ਵਿੱਚ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਸਾਡੇ ਸਰਪੰਚ ਜਿਹੜੇ ਸਾਫ਼ ਸੁਥਰੀ ਇਲੈਕਸ਼ਨ ਲੜ ਕੇ ਜਿੱਤੇ ਔਰ ਹੁਣ ਵੀ ਇਸੇ ਤਰ੍ਹਾਂ ਹੀ ਹੋਊਗਾ, ਅਸੀਂ ਲੜ ਕੇ ਜਿੱਤਾਂਗੇ। ਅਸੀਂ ਬਿਲਕੁਲ ਜੀ ਜਿੱਤ ਕੇ ਅੱਗੇ ਆਵਾਂਗੇ। ਜਿਸ ਤਰ੍ਹਾਂ ਪਹਿਲਾਂ ਸਰਪੰਚੀਆਂ ਜਿੱਤੇ ਸੀ, ਅਸੀਂ ਬਿਲਕੁਲ ਬਲਾਕ ਸੰਮਤੀ ਵੀ ਔਰ ਜ਼ਿਲ੍ਹਾ ਪ੍ਰੀਸ਼ਦ ਵੀ ਵੱਡੇ ਮਾਰਜਨ ਦੇ ਨਾਲ ਜਿੱਤਾਂਗੇ। ਨਹੀਂ ਕਰ ਕਰਕੇ ਆਪਦੇ ਉਮੀਦਵਾਰ ਲੈ ਕੇ ਆਉਂਦੇ ਨੇ, ਪਰ ਕਈ ਵਾਰੀ ਕਿਸੇ ਦੀ ਕੋਈ ਪਰਸਨਲ ਪ੍ਰੋਬਲਮ ਹੋ ਜਾਂਦੀ ਹੈ ਜਾਂ ਉਹਨਾਂ ਦੀ ਰਿਕੁਐਸਟ ਆ ਜਾਂਦੀ ਹੈ, ਜਾਂ ਮੈਂ ਨਹੀਂ ਜਾਂ ਕਿਸੇ ਹੋਰ ਨੂੰ। ਸੋ ਇੱਕ ਦੋ ਆਪਸ਼ਨਸ ਜਿਹੜੀਆਂ ਪਈਆਂ ਨੇ ਉਹ ਸ਼ਾਮ ਤੱਕ ਮੇਰੇ ਖਿਆਲ ਕਲੀਅਰ ਹੋ ਜਾਣਗੀਆਂ ਔਰ ਬਹੁਤ ਜਲਦ ਇਹ ਲਿਸਟ ਅਸੀਂ ਲੋਕਾਂ ਦੇ।
ਇਹ ਕਾਂਗਰਸ ਪਾਰਟੀ ਸਮੇਤ ਕਈ ਓਪੋਜੀਸ਼ਨ ਪਾਰਟੀਆਂ ਦੋਸ਼ ਲਾ ਰਹੀਆਂ ਨੇ ਕਿ ਸਾਨੂੰ ਐਨਓਸੀ ਨਹੀਂ ਮਿਲ ਰਹੀ, ਸਰਕਾਰ ਧੱਕੇਸ਼ਾਹੀ ਕਰ ਰਹੀ ਇਲੈਕਸ਼ਨ ਨੂੰ, ਕਈ ਆਫੀਸਰ ਦਫ਼ਤਰਾਂ 'ਚ ਹੈ ਨਹੀਂ। ਉਹ ਤੁਸੀਂ ਕਿਵੇਂ ਦੇਖਦੇ ਹੋ ਉਹਨਾਂ ਦੀ ਇਸ ਐਲੀਗੇਸ਼ਨ ਵੀ ਜਿਹੜੇ ਉਹ ਇਲੈਕਸ਼ਨ ਲੜਨ ਲਈ ਇੱਕ ਕੁਝ ਫਾਰਮੈਲਿਟੀ ਦੇ ਵਿੱਚ ਐਨਓਸੀ ਦੀ ਵੀ ਆਪਸ਼ਨ ਹੈਗੀ ਹੈ?
ਕਾਹਦੇ ਰਿਗਾਰਡਿੰਗ ਐਨਓਸੀ ਲੈਣਾ ਚਾਹੁੰਦੇ ਹੋ?
ਤਾਂ ਕੱਲ੍ਹ ਵੀ ਇਲੇ- ਆਪਣੇ ਪ- ਪੰਜਾਬ ਪ੍ਰਧਾਨ ਕਾਂਗਰਸ ਦੇ ਨੇ ਇਲੈਕਸ਼ਨ ਕਮਿਸ਼ਨ ਨੂੰ ਇੱਕ ਲੈਟਰ ਲਿਖੀ ਇਹਦੇ ਬਾਰੇ।
ਦੇਖੋ ਦੇਖੋ ਮੈਨੂੰ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਗੱਲ ਹੈਗੀ ਹੈ ਵੀ ਅਸੀਂ ਕੋਈ ਕੋਈ ਇਸ ਤਰ੍ਹਾਂ ਦੀ ਅਫਸਰਾਂ ਦੇ, ਕਿਉਂਕਿ ਸਾਡੇ ਤਾਂ ਆਪਦੇ ਉਮੀਦਵਾਰ ਅਫਸਰਾਂ ਦੇ ਖਿਲਾਫ ਹੋ ਜਾਂਦੇ ਵੀ ਸਾਡੇ ਕੰਮ ਨਹੀਂ ਕਰਦੇ। ਪਰ ਜੇ ਵੀ ਕਿਸੇ ਨੂੰ ਪ੍ਰੋਬਲਮ ਹੈ ਮੇਰੇ ਹਲਕੇ ਦੇ ਵਿੱਚ, ਮੈਂ ਅੱਗੇ ਹੋ ਕੇ ਉਹਨਾਂ ਦੀ ਐਨਓਸੀ ਕਲੀਅਰ ਕਰਾਵਾਂਗੀ, ਇਹ ਮੇਰਾ ਵਾਅਦਾ।
ਜੀ,
ਕਿਹੜੇ ਕਿਹੜੇ ਮੁੱਦੇ ਰਹਿਣਗੇ ਜਿਹੜੇ ਕਿ ਵਿਕਾਸ ਦੇ ਮੁੱਦਿਆਂ ਤੁਸੀਂ ਗੱਲ ਕੀਤੀ ਆ ਵੀ ਉਹਨਾਂ ਮੁੱਦਿਆਂ ਨੂੰ ਲੈ ਕੇ ਪਿੰਡਾਂ 'ਚ ਜਾਓਗੇ?
ਦੇਖੋ, ਅਸੀਂ ਤਿੰਨ ਸਾਲਾਂ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜੋ ਪੰਜਾਬ 'ਚ ਪਹਿਲੀ ਵਾਰੀ ਆਈ ਸੀ, ਅਸੀਂ ਉਸ ਨੂੰ ਲੈ ਕੇ ਆਪਣੀ ਗੱਲ ਕਰਾਂਗੇ। ਅਸੀਂ ਲੋਕਾਂ ਦੇ ਵਿੱਚ ਜੋ ਬੇਸਿਕ ਸਹੂਲਤਾਂ, ਖਾਸ ਮੈਂ malout ਹਲਕੇ ਦੀ ਗੱਲ ਕਰਾਂ, ਅਸੀਂ ਪਾਣੀ ਦੀ ਲੜਾਈ ਲੜੀ ਆ। ਅਸੀਂ ਲੋਕਾਂ ਨੂੰ ਜਿਹੜੀ ਬਿਜਲੀ ਫ੍ਰੀ ਕਰਨ ਦੀ ਗੱਲ ਕਰਦੇ ਹਾਂ, ਅਸੀਂ ਉਹ ਲੜਾਈ ਵੀ ਲੜੀ ਔਰ ਬਿਜਲੀ ਫ੍ਰੀ ਵੀ ਕੀਤੀ ਹੈ। ਸਕੂਲਾਂ ਨੂੰ ਅਪਗ੍ਰੇਡ ਕੀਤਾ। ਸਕੂਲਾਂ ਦੇ ਤੁਸੀਂ ਦੇਖੇ ਹੋਣੇ ਪਿਛਲੇ ਮਹੀਨਿਆਂ ਦੇ ਵਿੱਚ ਅਸੀਂ ਕਿੰਨੇ ਉਦਘਾਟਨ ਕੀਤੇ ਆ ਨਵੇਂ ਬਣੇ ਕਮਰਿਆਂ ਦੇ। ਔਰ ਇਹ ਸਾਰਾ ਕੁਝ ਐਜੂਕੇਸ਼ਨ, ਹੈਲਥ ਤਾਂ ਇੱਕ ਪਾਸੇ, ਅਸੀਂ ਜਿਹੜੇ ਪਿੰਡਾਂ ਦੇ ਬੇਸਿਕ ਜੋ ਸਹੂਲਤਾਂ ਸੀ ਉਹਨਾਂ ਲਈ ਜਿਹੜਾ ਲੜਾਈ ਲਈ ਹੈ, ਹਰ ਹਰ ਪਿੰਡ ਦੇ ਵਿੱਚ ਜੋ ਕੰਮ ਹੋਏ ਆ ਉਹ ਅਸੀਂ ਸਾਹਮਣੇ ਲੈ ਕੇ ਆਵਾਂਗੇ।
ਤੁਸੀਂ ਆਪਣੀ ਸਪੀਚ ਦੇ ਵਿੱਚ ਵੀ ਇਹ ਦਾਅਵਾ ਕੀਤਾ ਹੈਗਾ ਵੀ ਕਿਸੇ ਤਰ੍ਹਾਂ ਦੀ ਕੋਈ ਧੱਕੇਸ਼ਾਹੀ ਨਹੀਂ ਕੀਤੀ ਜਾਊਗੀ, ਵੀ ਜਿਹੜਾ ਸਾਫ਼ ਸੁਥਰੇ ਜਿਹੜੇ ਇਲੈਕਸ਼ਨ ਹੋਣਗੇ।
ਕੀ ਦਾਅਵਾ ਕੀ ਹੈ ਜੀ malout ਸੀ?
ਦੇਖੋ, ਮੇਰਾ ਪਹਿਲਾਂ ਵੀ ਇਹੀ ਦਾਅਵਾ ਰਿਹਾ ਕਿ ਅਸੀਂ ਸਰਪੰਚੀ ਦੇ ਵਿੱਚ ਵੀ ਧੱਕੇਸ਼ਾਹੀ ਨਹੀਂ ਕੀਤੀ ਔਰ malout ਦੇ ਵਿੱਚ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਸਾਡੇ ਸਰਪੰਚ ਜਿਹੜੇ ਸਾਫ਼ ਸੁਥਰੀ ਇਲੈਕਸ਼ਨ ਲੜ ਕੇ ਜਿੱਤੇ ਔਰ ਹੁਣ ਵੀ ਇਸੇ ਤਰ੍ਹਾਂ ਹੀ ਹੋਊਗਾ, ਅਸੀਂ ਲੜ ਕੇ ਜਿੱਤਾਂਗੇ। ਅਸੀਂ ਕੋਈ ਧੱਕੇਸ਼ਾਹੀ ਵਾਲਾ ਕੰਮ ਨਾ ਕੀਤਾ ਨਾ ਕਰਾਂਗੇ।
ਕੀ ਦਾਅਵਾ ਕੀ ਹੈ ਜੀ ਸਾਰੀ ਸੀਟਾਂ ਤੇ ਆਮ ਆਦਮੀ ਪਾਰਟੀ ਵੱਲੋਂ?
ਅਸੀਂ ਬਿਲਕੁਲ ਜੀ ਜਿੱਤ ਕੇ ਅੱਗੇ ਆਵਾਂਗੇ, ਜਿਸ ਤਰ੍ਹਾਂ ਪਹਿਲਾਂ ਸਰਪੰਚੀਆਂ ਜਿੱਤੇ ਸੀ। ਅਸੀਂ ਬਿਲਕੁਲ ਬਲਾਕ ਸੰਮਤੀ ਵੀ ਔਰ ਜ਼ਿਲ੍ਹਾ ਪ੍ਰੀਸ਼ਦ ਵੀ ਵੱਡੇ ਮਾਰਜਨ ਦੇ ਨਾਲ ਜਿੱਤਾਂਗੇ।
Thank you.